ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਇੱਕ ਹੋਰ ਸਪੈਸ਼ਲ ਵੀਡੀਓ। ਜਿਵੇਂ ਜੀ ਹੁਣ ਗਰਮੀਆਂ ਆ ਚੁੱਕੀਆਂ ਨੇ, ਠੰਡ ਘਟ ਗਈ ਆ ਤੇ ਗਰਮੀਆਂ ਮਤਲਬ ਕਿ ਥੋੜ੍ਹਾ ਥੋੜ੍ਹਾ ਸੀਜ਼ਨ ਗਰਮੀਆਂ ਦਾ ਸਟਾਰਟ ਹੋ ਚੁੱਕਿਆ ਹੈ। ਤੇ ਦਿਨੇ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਤੇ ਗਰਮੀ ਲੱਗਦੀ ਹੈ, ਤੇ ਰਾਤ ਨੂੰ ਤੇ ਸੁਬਾਹ ਥੋੜ੍ਹੀ ਥੋੜ੍ਹੀ ਠੰਡ ਹੁੰਦੀ ਹੈ ਤੇ ਗਰਮੀਆਂ ਦਾ ਮੌਸਮ ਆ ਚੁੱਕਿਆ। ਤੇ ਹੁਣ ਆਪਾਂ ਨੂੰ ਜੀ ਗਰਮੀਆਂ ਵਿੱਚ ਪੋਚਾ ਜਦੋਂ ਆਪਾਂ ਲਗਾਉਂਦੇ, ਮੱਖੀਆਂ ਬਹੁਤ ਭਿਣਕਦੀਆਂ ਹੁੰਦੀਆਂ ਨੇ। ਉਹ ਮੱਖੀਆਂ ਤੋਂ ਰਾਹਤ ਪਾਉਣ ਵਾਸਤੇ ਆਪਾਂ ਇੱਕ ਤਿੰਨ ਅਜਿਹੀਆਂ ਪਾਣੀ ਵਿੱਚ ਅਜਿਹੀਆਂ ਮਿਕਸ ਚੀਜ਼ਾਂ ਕਰਾਂਗੇ, ਮਤਲਬ ਕਿ ਤਿੰਨ ਜੋ ਚੀਜ਼ਾਂ ਨੇ ਆਪਾਂ ਉਹ ਮਿਕਸ ਕਰਨੀਆਂ ਨੇ ਪਾਣੀ ਦੇ ਵਿੱਚ, ਕਿਹੜੀਆਂ ਨੇ। ਤੇ ਚਲੋ ਸਟਾਰਟ ਕਰਦੇ ਆਪਾਂ ਵੀਡੀਓ। ਜੋ ਆਪਾਂ ਤਿੰਨ ਚੀਜ਼ਾਂ ਉਹ ਮਿਕਸ ਕਰਨੀਆਂ ਨੇ, ਉਹਦੇ ਨਾਲ ਆਪਾਂ ਪੋਚਾ ਲਗਾਵਾਂਗੇ, ਜਿਹਦੇ ਨਾਲ ਮੱਖੀਆਂ ਆਪਣੀਆਂ ਸਾਰੀਆਂ ਘਰ ਤੋਂ ਬਾਹਰ ਰਹਿਣਗੀਆਂ, ਕਮਰੇ 'ਚ ਬਿਲਕੁਲ ਕੋਈ ਮੱਖੀ ਨਹੀਂ ਆਊਗੀ ਤੇ ਆਪਾਂ ਨੂੰ ਹਫਤਾ ਪੋਚਾ ਲਗਾਉਣ ਦੀ ਲੋੜ ਨਹੀਂ ਹੈਗੀ, ਇਦਾਂ ਦਾ ਉਹ ਪੋਚਾ ਲਗਾਵਾਂਗੇ। ਠੀਕ ਹੈ ਜੀ, ਤਿੰਨ ਚੀਜ਼ਾਂ ਪਾ ਕੇ। ਤੇ ਚਲੋ ਸਟਾਰਟ ਕਰਦੇ ਆਪਾਂ ਵੀਡੀਓ। ਲਓ ਜੀ, ਬੱਠਲ 'ਚ ਆਪਾਂ ਪਾਣੀ ਪਾ ਲਿਆ। ਜੋ ਤਿੰਨ ਚੀਜ਼ਾਂ ਆਪਾਂ ਪਾਉਣੀਆਂ ਨੇ, ਇੱਕ ਤਾਂ ਪਾਉਣੀ ਹੈ ਜੀ ਡੈਟੋਲ, ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਡੈਟੋਲ, ਪਾਵਾਂਗੇ ਇਹਦੇ ਵਿੱਚ ਆਪਾਂ ਈਜੀ ਜੀ, ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਫਰਨੈਲ, ਤੇ ਥੋੜ੍ਹਾ ਜਿਹਾ ਤੁਸੀਂ ਨਮਕ ਪਾਉਣਾ ਚਾਹੁੰਦੇ ਹੋ ਤਾਂ ਨਮਕ ਵੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਤਿੰਨੇ ਚੀਜ਼ਾਂ ਨੂੰ ਮਿਕਸ ਕਰ ਲੈਣੇ ਆ। ਡੈਟੋਲ ਹੋ ਗਈ, ਫਰਨੈਲ ਹੋ ਗਈ ਤੇ ਈਜੀ ਹੋ ਗਿਆ। ਠੀਕ ਹੈ ਜੀ, ਤੇ ਥੋੜ੍ਹੀ ਪਾਵਾਂਗੇ ਆਪਾਂ ਨਮਕ, ਨਮਕ ਵੀ ਪਾ ਲੈਂਦੇ ਆ। ਤੇ ਇਹਨੂੰ ਮਿਕਸ ਕਰਕੇ ਫਿਰ ਆਪਾਂ ਤੁਹਾਨੂੰ ਪੋਚਾ ਲਗਾ ਕੇ ਦਿਖਾਉਂਦੇ ਆ। ਲਓ ਜੀ, ਪੋਚਾ ਆਪਾਂ ਇਹਦੇ ਵਿੱਚ ਪਾ ਲਿਆ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਪੋਚੇ ਨੂੰ ਨਿਚੋੜ ਕੇ ਫਿਰ ਇਹਨੂੰ ਫਰਸ਼ ਤੇ ਆਪਾਂ ਲਗਾਉਂਦੇ ਆ। ਜੀ, ਆਪਾਂ ਪੋਚਾ ਫਰਸ਼ ਤੇ ਰੱਖ ਲਿਆ। ਤੇ ਕਦੇ ਵੀ ਜਦੋਂ ਆਪਾਂ ਨੇ ਪੋਚਾ ਲਗਾਉਣਾ ਤਾਂ ਹੱਥ ਨਾਲ ਪੋਚਾ ਲਗਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਆਪਣਾ ਨਾਲ ਤਾਂ ਮਤਲਬ ਕਿ ਪੇਟ ਘਟਦਾ ਬੈਠਣ ਨਾਲ। ਠੀਕ ਹੈ ਜੀ, ਜੇ ਆਪਾਂ ਖੜ੍ਹ ਕੇ ਪੋਚਾ ਲਗਾਉਂਦੇ ਉਹਦੇ ਨਾਲ ਸਹੀ ਨਹੀਂ ਲੱਗਦਾ ਹੈਗਾ, ਤੇ ਬਾਕੀ ਬੈਠ ਕੇ ਪੋਚਾ ਲਗਾਉਣ ਨਾਲ ਆਪਣੇ ਮਤਲਬ ਕਿ ਮੋਟਾਪਾ ਵੀ ਘਟਦਾ ਤੇ ਨਾਲੇ ਐਕਸਰਸਾਈਜ਼ ਹੋ ਜਾਂਦੀ ਆ। ਲਓ ਜੀ, ਇਦਾਂ ਕਰਕੇ ਆਪਾਂ ਚੰਗੀ ਤਰ੍ਹਾਂ ਰਗੜ ਕੇ ਲਗਾਉਣਾ ਪੋਚਾ। ਇਹਦੇ ਨਾਲ ਆਪਣਾ ਫਰਸ਼ ਬਿਲਕੁਲ ਚਮਕ ਉੱਠੂਗਾ ਤੇ ਸਮੈਲ ਵੀ ਵਧੀਆ ਆਊਗੀ, ਤੇ ਬਾਕੀ ਜਿਹੜੇ ਕੀਟਾਣੂ ਵਗੈਰਾ ਹੋਣਗੇ ਉਹ ਸਾਰੇ ਮਰ ਜਾਣਗੇ। ਠੀਕ ਹੈ ਜੀ, ਇਦਾਂ ਕਰਕੇ ਆਪਾਂ ਪੂਰਾ ਵਧੀਆ ਪੋਚਾ ਲਗਾਉਣਾ ਹੱਥ ਨਾਲ, ਬੜੀ ਸਫਾਈ ਨਾਲ ਲੱਗਦਾ ਹੱਥ ਨਾਲ ਪੋਚਾ। ਲਓ ਜੀ, ਇਦਾਂ ਕਰਕੇ ਦੇਖੋ ਜੀ, ਆਪਣਾ ਫਰਸ਼ ਕਿੰਨਾ ਕਲੀਨ ਕਲੀਨ ਹੋ ਗਿਆ।
ਕਿਤੇ ਕੋਈ ਦਾਗ ਧੱਬਾ ਨਹੀਂ ਦਾ ਤੇ ਵਧੀਆ ਸਾਫ਼ ਸੁਥਰਾ ਪੋਚਾ ਲੱਗ ਗਿਆ। ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਤੇ ਫਰਨੈਲ ਤੇ ਡੈਟੋਲ ਤੇ ਈਜੀ ਤੇ ਨਮਕ ਇਹ ਪਾਉਣਾ ਨਾ ਭੁੱਲਣਾ ਪੋਚੇ ਦੇ ਵਿੱਚ। ਇਹਦੇ ਨਾਲ ਆਪਣੀ ਮੱਖੀ ਮੱਛਰ ਬਿਲਕੁਲ ਅੰਦਰ ਨਹੀਂ ਰਹਿਣਾ ਹੈਗਾ, ਠੀਕ ਹੈ ਜੀ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।